ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਬਾਈ ਜੀ ਆਏ ਹੋਏ ਆ ਬਾਈ ਕੁਲਦੀਪ ਟਵਾਣੇ ਕੋਲੇ, ਪਿੰਡ ਚਨਾਰਥਲ। ਤੇ ਬਾਈ ਹੋਰਾਂ ਨੇ ਨਾ ਨਵਾਂ ਕੰਮ ਸ਼ੁਰੂ ਕੀਤਾ ਬਾਈ ਜੀ ਦੇਸੀ ਪੋਲਟਰੀ ਦਾ। ਤੇ ਆਜੋ ਬਾਈ ਤੋਂ ਜਾਣਕਾਰੀ ਲੈਂਦੇ ਆ। ਜਿਵੇਂ ਤੁਸੀਂ ਬੱਚੇ ਦੇਖਿਆ ਵੀਡੀਓ ਦੇ ਵਿੱਚ, ਇਹਨਾਂ ਤੋਂ ਇਹਨਾਂ ਕੋਲੋਂ ਜਿਹੜਾ ਇੱਕ ਦਿਨ ਤੋਂ ਲੈ ਕੇ ਵੱਡੇ ਬੱਚੇ ਤੱਕ ਸਾਰੇ ਤਰ੍ਹਾਂ ਦੇ ਜਿਹੜੇ ਜਾਨਵਰ ਹੈਗੇ ਆ, ਦੇਸੀ ਚੂਚੇ, ਮੁਰਗੀਆਂ, ਮੁਰਗੇ, ਸਾਰਾ ਕੁਝ ਇਹਨਾਂ ਕੋਲੇ ਮਿਲਦਾ। ਆਜੋ ਬਾਈ ਤੋਂ ਜਾਣਕਾਰੀ ਲੈਂਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਵਧੀਆ ਜੀ ਵਧੀਆ। ਸਾਰੇ ਚੈਨਲ ਯੰਗ ਫਾਰਮਰ ਚੈਨਲ ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ।
ਬਹੁਤ ਬਹੁਤ ਮੁਬਾਰਕਾਂ ਬਾਈ ਤੁਹਾਨੂੰ ਨਵੇਂ ਕੰਮ ਦੀਆਂ, ਹਨਾ?
ਧੰਨਵਾਦ ਜੀ।
ਤੇ ਬਹੁਤ ਖੁਸ਼ੀ ਹੋਈ, ਚਲੋ ਮਿਹਨਤ ਕਰਦੇ ਹੋ ਤੁਸੀਂ।
ਹਾਂਜੀ ਹਾਂਜੀ।
ਇਹਦੇ ਬਾਰੇ ਦੱਸਿਓ ਵੀਰੇ, ਆਪਣੇ ਕੋਲੇ ਕਿਹੜੀ ਕਿਹੜੀ ਬਰੀਡ ਤਿਆਰ ਹੁੰਦੀ ਆ, ਕਿੰਨੇ ਦਿਨ ਦਾ ਚੂਚਾ ਮਿਲ ਜਾਂਦਾ ਆਪਣੇ ਕੋਲ?
ਇਹ ਬਰੀਡਾਂ ਜੀ ਮੇਨ ਹੈ ਦੇਸੀ ਦੇ ਵਿੱਚ ਨਾ ਇਹ ਚਾਰ ਬਰੀਡਾਂ ਆਉਂਦੀਆਂ।
ਹਾਂਜੀ।
ਇਹ ਆਰ ਆਈ ਆਰ ਆਉਂਦੀ ਹੈ, ਬਲੈਕ ਐਸਟਰਲੋਬ ਆਉਂਦੀ ਹੈ, ਕੜਕਨਾਥ ਆਉਂਦਾ ਤੇ ਡਬਲ ਐਫ ਜੀ ਆਉਂਦੀ ਹੈ।
ਠੀਕ ਹੈ ਜੀ।
ਜਿਹੜੀ ਆਰ ਆਈ ਆਰ ਤੇ ਬਲੈਕ ਐਸਟਰਲੋਬ ਹੈ, ਇਹ ਤਾਂ ਅੰਡੇ ਵਾਲੀ ਬਰੀਡ ਆ ਦੋਨੇ।
ਹਾਂਜੀ। ਹਾਂਜੀ।
ਤੇ ਜਿਹੜੀ ਡਬਲ ਐਫ ਜੀ ਹੈ, ਇਹ ਆਂਡਾ ਵੀ ਦਿੰਦੀ ਹੈ। ਵੈਸੇ ਤਾਂ ਵੀ ਆਂਡੇ ਦੀ ਮਿਕਦਾਰ ਇਹਦੀ ਥੋੜ੍ਹੀ ਘੱਟ ਹੁੰਦੀ ਹੈ ਦੂਜੀਆਂ ਬਰੀਡਾਂ ਨਾਲੋਂ। ਇਹ ਮਾਸ ਵਾਸਤੇ ਯਾਨੀ ਮੀਟ ਵਾਸਤੇ ਜ਼ਿਆਦਾ ਵਰਤੀ ਜਾਂਦੀ ਹੈ, ਇਹਦਾ ਵਜਨ ਜ਼ਿਆਦਾ ਹੁੰਦਾ। ਜਿਹੜੀ ਕੜਕਨਾਥ ਹੁੰਦੀ ਹੈ, ਇਹ ਇੱਕ ਤਰ੍ਹਾਂ ਇਹ ਮੰਨ ਲਓ ਵੀ ਸ਼ੌਂਕੀਆ ਤੌਰ ਤੇ ਰੱਖਦੇ ਆ ਲੋਕ ਇਹਨੂੰ।
ਠੀਕ ਹੈ ਬਾਈ।
ਇਹਦੇ ਨਾ ਹੀ ਤਾਂ ਮੀਟ ਜ਼ਿਆਦਾ ਹੁੰਦਾ ਇਹ 'ਚ, ਨਾ ਹੀ ਆਂਡੇ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਇਹਦੀ।
ਠੀਕ ਹੈ ਬਾਈ।
ਵੀ ਇੱਕ ਸ਼ੌਂਕੀਆ ਤੌਰ ਤੇ ਲੋਕ ਇਹਨਾਂ ਦੇ ਹਵਾ ਚੱਲੀ ਹੈ ਵੀ ਕੜਕਨਾਥ ਰੱਖਣਾ, ਪਰ ਇਹਦਾ ਮੀਟ ਜ਼ਰੂਰ ਮਹਿੰਗਾ ਵਿਕਦਾ ਦੂਜਿਆਂ ਨਾਲੋਂ ਥੋੜ੍ਹਾ ਬਹੁਤ।
ਹੂੰ। ਅੱਛਾ ਬਾਈ।
ਹਾਂ, ਤੇ ਆਪਣੇ ਕੋਲ ਚਾਰੇ ਬਰੀਡਾਂ ਹੀ ਹੁੰਦੀਆਂ ਤੇ ਇੱਕ ਦਿਨ ਦਾ ਬੱਚਾ ਮਿਲਦਾ ਆਪਣੇ ਕੋਲੇ। ਇੱਕ ਦਿਨ ਦੀ ਐਮ ਡੀ ਦੀ ਵੈਕਸੀਨੇਸ਼ਨ ਮਿਲ ਲੱਗੀ ਹੋਊਗੀ। ਬਾਕੀ ਵੈਕਸੀਨੇਸ਼ਨਾਂ ਜਿਹੜੀਆਂ ਲਾਉਣੀਆਂ ਉਹ ਨਾਲ ਦੱਸਾਂਗੇ ਤੁਹਾਨੂੰ ਵੀ ਕਿਵੇਂ ਕਿਵੇਂ ਲਾਉਣੀ ਹੈ। ਤੇ ਨਾਲ ਨਾਲ ਜਿਹੜਾ ਬੱਚਾ ਲਊਗਾ ਬੰਦਾ ਆਪਾਂ ਤੋਂ, ਉਹਨੂੰ ਸਾਰੀ ਡਿਟੇਲ ਦੇਵਾਂ ਕਿਹੜੀ ਦਵਾਈ ਕਦੋਂ ਲਾਉਣੀ ਹੈ, ਕਿਹੜੀ ਵੈਕਸੀਨੇਸ਼ਨ ਕਦੋਂ ਲਾਉਣੀ ਹੈ ਤੇ ਕਿੰਨੇ ਦਿਨਾਂ ਦਾ ਬੱਚੇ ਨੂੰ ਹੀਟ 'ਤੇ ਕਿੰਨੇ ਟੈਂਪਰੇਚਰ 'ਤੇ ਰੱਖਣਾ, ਕਿੰਨੇ ਦਿਨ ਰੱਖਣਾ, ਕਿੰਨੇ ਦਿਨ ਨਹੀਂ ਰੱਖਣਾ, ਸਾਰਾ ਕੁਝ ਦੱਸਿਆ, ਕਦੋਂ ਪਾਣੀ ਬਦਲਣਾ, ਸਾਰਾ ਕੁਝ ਯਾਨੀ ਕਿ ਪੂਰੀ ਡਿਟੇਲ ਉਹਨੂੰ ਦੇ ਕੇ ਤੋਰਾਂਗੇ ਘਰੋਂ ਜਿਹੜਾ ਬੱਚਾ ਆਰਡਰ ਕਰੂਗਾ।
ਹਾਂਜੀ। ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਜੇ ਕਿਸੇ ਨੇ ਲੈਣਾ ਤਾਂ ਮਿਨੀਮਮ ਆਰਡਰ 'ਤੇ ਮਿਲਣਗੇ। ਜੇ ਤਾਂ ਆਰ ਆਈ ਆਰ ਤੇ ਡਬਲ ਐਫ ਜੀ ਲੈਣਾ, ਇਹ ਤਾਂ ਪੰਦਰਾਂ ਦਿਨ ਤੋਂ ਵੀਹ ਦਿਨ ਦਾ ਆਰਡਰ ਐਡਵਾਂਸ ਚੱਲੀ ਜਾਂਦਾ।
ਹੂੰ।
ਜਿਹੜਾ ਬਲੈਕ ਐਸਟਰਲੋਬ ਆ ਤੇ ਉਹਨਾਂ ਦਾ ਢਾਈ ਤੋਂ ਤਿੰਨ ਮਹੀਨੇ ਦਾ ਐਡਵਾਂਸ ਚੱਲਦਾ, ਪਹਿਲਾਂ ਬੁੱਕ ਕਰਾਉਣਾ ਪਊ ਇੰਨੇ ਦਿਨ।
ਠੀਕ ਹੈ ਬਾਈ। ਓਕੇ।
ਹਾਂਜੀ,
ਮਿਨੀਮਮ ਆਰਡਰ ਬਾਈ ਕਿੰਨੇ ਬੱਚਿਆਂ ਦਾ ਹੁੰਦਾ ਫਿਰ ਆਪਣੇ ਕੋਲੇ?
ਮਿਨੀਮਮ ਆਰਡਰ ਦੋ ਸੌ ਬੱਚੇ ਦਾ ਜੀ। ਜੇ ਕੋਈ ਵੀਰ ਕਹਿੰਦਾ ਮੈਂ ਘੱਟ ਲੈਣਾ ਤਾਂ ਆਪਾਂ ਨਾਲ ਕਿਸੇ ਦੇ ਆਰਡਰ ਦੇ ਵਿੱਚ ਮੰਗਵਾ ਵੀ ਦਿੰਦੇ ਹਾਂ ਨਾਲ।
ਆਓ, ਜੇ ਕਿਸੇ ਨੂੰ ਮੰਨ ਲਓ ਪੰਜਾਹ ਚਾਲੀ ਕੋਈ ਸੱਠ।
ਹਾਂ, ਨਾਲ ਮੰਗਵਾ ਦਿੰਦੇ ਉਹਦਾ। ਫਿਰ ਇਹ ਟਾਈਮ ਪੀਰੀਅਡ ਨਹੀਂ ਉਹਦਾ, ਕਿਸੇ ਦੇ ਆਰਡਰ ਦੇ ਨਾਲ ਆਊਗਾ, ਉਹਨੂੰ ਟਾਈਮ ਪੀਰੀਅਡ ਵੱਧ ਵੀ ਲੱਗ ਸਕਦਾ ਥੋੜ੍ਹੇ ਆਰਡਰ ਨੂੰ।
ਠੀਕ ਆ ਬਾਈ।
ਹਾਂ
ਜਿਵੇਂ ਤੁਸੀਂ ਬਰੀਡਾਂ ਦੀ ਗੱਲ ਕਰੀ ਆ ਬਈ, ਮੇਨ ਮੇਨ ਬਰੀਡਾਂ ਦੱਸੀਆਂ, ਆਪਣੇ ਏਰੀਏ ਦੀ ਗੱਲ ਕਰੀਏ ਜਿਵੇਂ ਬਠਿੰਡਾ, ਤਲਵੰਡੀ ਸਾਬੋ, ਮੁਕਤਸਰ ਆ, ਹਨਾ, ਇਸ ਏਰੀਏ ਦੇ ਵਿੱਚ ਕਿਹੜੀ ਬਰੀਡ ਨੂੰ ਜ਼ਿਆਦਾ ਲੋਕ ਪਸੰਦ ਕਰਦੇ ਆ ਤੇ ਕਾਮਯਾਬ ਕਿਹੜੀ ਬਰੀਡ ਹੈਗੀ ਹੈ ਜੀ?
ਹਾਂਜੀ, ਹਾਂ ਹਾਂ। ਜੇ ਆਪਾਂ ਕਾਮਯਾਬ ਬਰੀਡ ਮੰਨੀ ਜਾਈਏ ਵੀਰੇ, ਆਪਾਂ ਦੇਸੀ 'ਚ ਆਰ ਆਈ ਆਰ ਸਭ ਤੋਂ ਕਾਮਯਾਬ ਅੱਜ ਦੇ ਟਾਈਮ 'ਚ, ਕਿਉਂਕਿ ਆਂਡੇ ਦੀ ਮਾਤਰਾ ਬਹੁਤ ਜ਼ਿਆਦਾ ਹੈ ਇਹਦੀ।
ਹਾਂਜੀ।
ਢਾਈ ਸੌ ਤੋਂ ਤਿੰਨ ਸੌ ਆਂਡਾ ਦਿੰਦੀ ਹੈ ਸਾਲ ਦਾ ਇਹ ਬਰੀਡ, ਤੇ ਲਗਾਤਾਰ ਹੀ ਆਂਡੇ ਦਿੰਦੀ ਹੈ ਇਹ।
ਅੱਛਾ। ਠੀਕ ਹੈ ਜੀ।
ਇਹ ਨਹੀਂ ਹੈਗੇ ਵਿੱਚ ਦੀ ਰੁਕਦੀ ਨਹੀਂ, ਲਗਾਤਾਰ ਹੀ ਆਂਡੇ ਚੱਲਦੇ ਇਹਦੇ।
ਅੱਛਾ।
ਜਦੋਂ ਦੇਣ ਲੱਗ ਜਾਂਦੀ ਹੈ, ਇਹ ਸਾਢੇ ਪੰਜ ਤੋਂ ਪੰਜ ਮਹੀਨੇ ਦੀ ਬਰੀਡ ਇਹ ਆਂਡਾ ਸ਼ੁਰੂ ਕਰ ਦਿੰਦੀ ਹੈ ਤੇ ਇਹ ਤੋਂ ਬਾਅਦ ਇਹ ਲਗਾਤਾਰ ਹੀ ਆਂਡੇ ਦਿੰਦੀ ਹੈ, ਢਾਈ ਸੌ ਤਿੰਨ ਸੌ ਆਂਡਾ ਦਿੰਦੀ ਹੈ।
ਹੂੰ।
ਜੇ ਆਪਾਂ ਆਂਡੇ 'ਤੇ ਕੰਮ ਕਰਨਾ ਤੇ ਆਂਡੇ 'ਤੇ ਕੰਮ ਕਰਨ ਦਾ ਹੀ ਫਾਇਦਾ ਅੱਜ ਦੇ ਟਾਈਮ 'ਚ।
ਠੀਕ ਹੈ ਬਾਈ।
ਤੇ ਜੇ ਮੀਟ 'ਤੇ ਕੰਮ ਕਰਨਾ ਤਾਂ ਡਬਲ ਐਫ ਜੀ ਬਹੁਤ ਕਾਮਯਾਬ ਹੈ, ਕਿਉਂਕਿ ਇਹਦਾ ਮੀਟ ਤਿੰਨ ਕੇ ਜੀ ਤਾਂ ਨੋਰਮਲ ਹੀ ਹੋ ਜਾਂਦਾ, ਦੋ ਪਲੱਸ ਵੀ ਲੈ ਜਾਂਦੇ ਆ, ਚਾਰ ਪੰਜ ਕੇ ਜੀ ਤੇ ਵਗ ਜਾਂਦਾ ਹੈ।
ਅੱਛਾ ਜੀ।
ਹਾਂ
ਜਿਵੇਂ ਤੁਸੀਂ ਆਂਡੇ ਦੀ ਗੱਲ ਕੀਤੀ ਹੈ ਬਈ, ਆਂਡੇ ਦੀ ਲਾਗਤ ਜ਼ਿਆਦਾਤਰ ਆਪਣੇ ਸਿਆਲ 'ਚ ਹੁੰਦੀ ਹੈ ਹਨਾ, ਕੁਛ ਮਹੀਨੇ ਹੁੰਦੀ ਆ, ਤੇ ਇਸ ਟਾਈਮ ਫਿਰ ਮੁਰਗੀਆਂ ਪਾਉਣ ਦਾ ਕੀ ਫਾਇਦਾ ਹੁੰਦਾ?
ਹਾਂ ਹੂੰ
ਕਿਉਂਕਿ ਆਮ ਲੋਕਾਂ ਨੂੰ ਇਹ ਗੱਲ ਦਾ ਪਤਾ ਨਹੀਂ ਹੁੰਦਾ ਹਨਾ, ਇਹਦੀ ਸਾਰੀ ਕਹਾਣੀ ਦੱਸਿਓ ਜੀ।
ਹੁਣ ਹਾਂ, ਜੇ ਤੁਸੀਂ ਹੁਣ ਸਟਾਰਟ ਕਰੋਗੇ, ਹੁਣ ਮੰਨ ਲਓ ਆਪਣੇ ਸਰਦੀ ਸਟਾਰਟ ਹੋਣ 'ਚ ਪੰਜ ਤੋਂ ਛੇ ਮਹੀਨੇ ਪਏ ਆ, ਜੇ ਹੁਣ ਆਪਾਂ ਬੱਚਾ ਪਾਵਾਂਗੇ ਤਾਂ ਉਦੋਂ ਨੂੰ ਆਪਣਾ ਬੱਚਾ ਅੰਡੇ 'ਤੇ ਆਊਗਾ।
ਹੂੰ। ਹਾਂਜੀ।
ਅਤੇ ਜੇ ਆਪਾਂ ਲੇਟ ਕਰਦੇ ਜਾਵਾਂਗੇ, ਜਿੰਨਾ ਆਪਾਂ ਬੱਚਾ ਲੇਟ ਪਾਵਾਂਗੇ ਉਨਾ ਹੀ ਲੇਟ ਹੁੰਦਾ ਜਾਊ। ਜੇ ਆਪਾਂ ਉਦੋਂ ਪਾਵਾਂਗੇ ਫਿਰ ਉਦੋਂ ਆਪਾਂ ਨੂੰ ਮੁਰਗੀਆਂ ਮਿਲਣਗੀਆਂ। ਮੁਰਗੀਆਂ ਮਿਲਦੀਆਂ ਜ਼ਰੂਰ ਹੈ, ਪਰ ਹਰੇਕ ਬੰਦਾ ਜਿਹੜਾ ਵੀ ਬੰਦਾ ਬਰੀਡ 'ਤੇ ਕੰਮ ਕਰੂ, ਭਾਵੇਂ ਮੈਂ ਖੁਦ ਹਾਂ, ਮੁਰਗੀ ਬੰਦਾ ਤੁਹਾਨੂੰ ਉਹ ਦੇਊਗਾ ਜਿਹੜੀ ਉਹਦੀ ਆਪਦੀ ਡਿਫੈਕਟਡ ਹੋਊਗੀ, ਜਿਹੜੀ ਜਾਂ ਅੰਡੇ ਘਟਾ ਚੁੱਕੀ ਹੋਊਗੀ ਜਾਂ ਬੁੜੀ ਹੋ ਚੁੱਕੀ, ਜਿਸ ਤਰ੍ਹਾਂ ਵੀ ਹੈ।
ਹੂੰ।
ਮੈਂ ਇਹ ਕਹਿੰਦਾ ਵੀ ਜੇ ਪਾਉਣਾ ਤਾਂ ਹੁਣ ਤੋਂ ਬੱਚਾ ਪਾਓ, ਹੁਣ ਦੇਣਾ ਇਹਦੇ ਬਰੀਡ ਦੇ ਕੰਮ ਕਰਨ ਦੇ ਦੇਣਾ, ਯਾਨੀ ਕਿ ਆਹ ਮਹੀਨਾ ਲਗਭਗ ਡੇਢ ਮਹੀਨਾ ਦੋ ਮਹੀਨੇ ਹੁਣ ਟਾਈਮ ਹੈ, ਕਿਉਂਕਿ ਤਾਂ ਕਿ ਜੇ ਆਪਾਂ ਇਹਦੇ ਬਰੀਡ 'ਤੇ ਕੰਮ ਕਰੀਏ ਸਰਦੀਆਂ ਵੇਲੇ ਨੂੰ ਇਹ ਆਂਡੇ 'ਤੇ ਆ ਸਕੇ ਅਤੇ ਆਂਡੇ 'ਤੇ ਆਪਾਂ ਕੰਮ ਕਰ ਸਕਦੇ।
ਹਾਂਜੀ। ਠੀਕ ਆ ਬਈ। ਜਿਵੇਂ ਤੁਸੀਂ ਇੱਕ ਦਿਨ ਦਾ ਬੱਚਾ ਦਿੰਦੇ ਹੋ ਬਈ, ਇਹਦੀ ਮੇਨ ਮੇਨ ਜਿਹੜੀ ਸੰਭਾਲ ਹੁੰਦੀ ਹੈ ਕੀ ਹੁੰਦੀ ਆ?
ਹਾਂਜੀ,
ਆਮ ਦਾਣੇ 'ਤੇ ਪਲ ਜਾਂਦਾ ਇੱਕ ਦਿਨ ਦਾ ਬੱਚਾ, ਜਾਂ ਇਹਨੂੰ ਕੋਈ ਵੱਖਰੀ ਫੀਡ ਆ ਜਾਂ ਦਵਾਈਆਂ ਦੇਣੀਆਂ ਪੈਂਦੀਆਂ? ਕਿਉਂਕਿ ਕਈ ਵਾਰ ਨਵੇਂ ਬੰਦੇ ਬੱਚੇ ਲੈ ਤਾਂ ਆਉਂਦੇ ਆ, ਪਰ ਉਹਨਾਂ ਦੇ ਮੋਰਟੈਲਿਟੀ ਬਹੁਤ ਜ਼ਿਆਦਾ ਹੁੰਦੀ ਆ।
ਮੋਰਟੈਲਿਟੀ ਦਾ ਕਾਰਨ ਸਭ ਤੋਂ ਵੱਡਾ ਕਾਰਨ ਤਾਂ ਵੀਰੇ ਟੈਂਪਰੇਚਰ ਹੈ।
ਹਾਂਜੀ।
ਇਹ ਆਪਣੇ ਬੰਦੇ ਟੈਂਪਰੇਚਰ ਨਹੀਂ ਮੇਨਟੇਨ ਕਰ ਸਕਦੇ ਬੱਚੇ ਦਾ। ਆਪਾਂ ਆਮ ਹੀ ਜਿਵੇਂ ਅੱਗੇ ਰੱਖ ਦਿੰਦੇ ਐਂ ਹੀ ਛੱਡ ਦਿੰਦੇ ਹਾਂ ਲਿਆ ਕੇ, ਇਹਦੇ ਬੱਚੇ ਦੇ ਇੱਦਾਂ ਹੀ ਹੁੰਦੀ ਹੈ, ਸੋਫਟਨੈਸ ਹੁੰਦੀ ਹੈ ਇਹਦੇ 'ਚ ਬੱਚੇ 'ਚ ਵੀ, ਇਹ ਟੈਂਪਰੇਚਰ ਮੇਨਟੇਨ ਰੱਖਣਾ ਪੈਂਦਾ, ਸਰਦੀ ਨਹੀਂ ਝੱਲ ਸਕਦਾ ਇਹ।
ਠੀਕ ਹੈ ਜੀ। ਠੀਕ ਹੈ ਜੀ।
ਜਿੰਨੀ ਸਰਦੀ ਹੁੰਦੀ ਉਹ ਉਨੀ ਇਹਦੀ ਮਰਨ ਦਰ ਵੱਧਦੀ ਤੁਰੀ ਜਾਂਦੀ ਹੈ।
ਓਕੇ।
ਅਤੇ ਇੱਕ ਵੈਕਸੀਨੇਸ਼ਨ ਹੈ ਇਹਦੀਆਂ ਮੇਨ ਚਾਰ ਤਿੰਨ ਚਾਰ ਵੈਕਸੀਨੇਸ਼ਨ ਆ, ਇੱਕ ਤਾਂ ਲਾ ਕੇ ਲਾ ਕੇ ਦਿੰਦੇ ਹਾਂ ਅਸੀਂ, ਦੋ ਵੈਕਸੀਨੇਸ਼ਨਾਂ ਤੋਂ ਬਾਅਦ ਲੱਗਦੀਆਂ, ਜੋ ਲਾ ਲਓਗੇ ਤੁਸੀਂ, ਥੋੜ੍ਹੀਆਂ ਬਹੁਤ ਦਵਾਈਆਂ ਨੇ ਜੋ ਅਸੀਂ ਦੱਸਾਂਗੇ, ਜੋ ਕਰਦੇ ਹੋ ਤਾਂ ਤੁਹਾਡੀ ਮਰਨ ਦਰ ਬਹੁਤ ਘੱਟ ਆਊਗੀ, ਹੋ ਸਕਦਾ ਇੱਕ ਦੋ ਪਰਸੈਂਟ ਆ ਜੇ, ਨਹੀਂ ਆਉਂਦੀ ਨਹੀਂ।
ਹੂੰ। ਠੀਕ ਹੈ ਜੀ।
ਹਾਂ
ਜੇ ਕਿਸੇ ਨੇ ਬਾਈ ਸੌ ਦੋ ਸੌ ਬੱਚਾ ਪਾਉਣਾ ਹੈਗਾ, ਉਹਦੇ ਲਈ ਕਿੰਨੀ ਜਗ੍ਹਾ ਚਾਹੀਦੀ ਹੁੰਦੀ ਆ, ਮੇਨ ਮੇਨ ਇੰਤਜ਼ਾਮ?
ਹੂੰ
ਕਿਉਂਕਿ ਤੁਹਾਡੇ ਕੋਲੇ ਬੱਚਾ ਬੁੱਕ ਕਰਵਾਤਾ ਹਨਾ, ਉਸ ਤੋਂ ਬਾਅਦ ਇੰਤਜ਼ਾਮ ਉਹਨੂੰ ਕੀ ਕੀ ਕਰਨੇ ਚਾਹੀਦੇ ਆ, ਜਿਹੜੀਆਂ ਜ਼ਰੂਰੀ ਗੱਲਾਂ ਹੁੰਦੀਆਂ?
ਹੂੰ ਜ਼ਰੂਰੀ ਗੱਲ ਇਹ ਆ ਵੀ ਉਹਨੂੰ ਮੇਨ ਜਗ੍ਹਾ ਚਾਹੀਦੀ ਹੈ ਡੇਢ ਤੋਂ ਦੋ ਫੁੱਟ ਵੱਡੇ ਬਰਡ ਨੂੰ, ਵੀ ਜਦੋਂ ਉਹਨੂੰ ਇੰਨੀ ਕੁ ਜਗ੍ਹਾ ਰੱਖਣੀ ਚਾਹੀਦੀ ਹੈ, ਜਦੋਂ ਉਹ ਬਰਡ ਨੇ ਵੱਡਾ ਹੋਣਾ ਉਹਨੂੰ ਡੇਢ ਤੋਂ ਦੋ ਫੁੱਟ ਇੱਕ ਬਰਡ ਨੂੰ ਜਗ੍ਹਾ ਚਾਹੀਦੀ ਹੈ।
ਠੀਕ ਹੈ ਜੀ।
ਉਸ ਹਿਸਾਬ ਨਾਲ ਦੋ ਫੁੱਟ ਲਾਓ, ਆਪਾਂ ਤਾਂ ਡੇਢ 'ਤੇ ਮੰਨਦੇ ਆ ਵੀ ਦੋ ਫੁੱਟ ਮੰਨੋ, ਅਤੇ ਜੇ ਤੁਸੀਂ ਸੌ ਬਰਡ ਲਾਉਣਾ ਤਾਂ ਦੋ ਸੌ ਫੁੱਟ ਤੁਹਾਡੇ ਕੋਲ ਜਗ੍ਹਾ ਹੋਵੇ, ਤਾਂ ਉਹਨੂੰ ਮੇਨਟੇਨ ਕਰਕੇ ਰੱਖੋ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਜਦੋਂ ਛੋਟਾ ਬੱਚਾ ਪਾਉਣਾ ਤਾਂ ਉਹਨੂੰ ਘੇਰੇ ਨੂੰ ਛੋਟਾ ਕਿਸੇ ਤਰ੍ਹਾਂ ਵੀ ਉਹਦਾ ਗਰਾਊਂਡ ਬਣਾ ਕੇ ਉਹਦੇ ਛੋਟੇ ਘੇਰੇ ਦੇ ਵਿੱਚ ਰੱਖੋ ਵੱਧ ਤੋਂ ਵੱਧ, ਤਾਂ ਕਿ ਉਹਦਾ ਟੈਂਪਰੇਚਰ ਮੇਨਟੇਨ ਕਰ ਸਕੀਏ ਆਪਾਂ ਥੋੜ੍ਹੀ ਜਗ੍ਹਾ ਦਾ, ਕਿਉਂਕਿ ਜੇ ਜ਼ਿਆਦਾ 'ਚ ਛੱਡਾਂਗੇ, ਪਹਿਲੇ ਸਾਰੇ 'ਚ ਛੱਡਤਾ, ਉਹਦਾ ਟੈਂਪਰੇਚਰ ਨਹੀਂ ਮੇਨਟੇਨ ਹੋਣਾ, ਆਪਾਂ ਤੋਂ ਬੱਚਿਆਂ ਦੀ ਮੋਰਟੈਲਿਟੀ ਇੰਨੀ ਹੋ ਜਾਂਦੀ ਹੈ, ਫਿਰ ਮਰ ਮਰਦੇ ਬਹੁਤ ਜ਼ਿਆਦਾ।
ਠੀਕ ਹੈ ਜੀ। ਠੀਕ ਹੈ ਬਾਈ। ਫੀਡ ਫਿਰ ਇਹਨੂੰ ਦੇਸੀ ਦਿੰਦੇ ਹੋ ਕਿ ਕੋਈ ਕੰਪਨੀਆਂ ਦੀਆਂ ਫੀਡਾਂ ਆਉਂਦੀਆਂ?
ਕੰਪਨੀਆਂ ਦੀਆਂ ਆਉਂਦੀਆਂ ਵੀਰੇ ਫੀਡ, ਜੇ ਆਪਣੀ ਕੰਪਨੀ ਦੇ ਕੰਮ ਕਰਾਂ ਤਾਂ ਕਾਮਯਾਬ ਹੈ, ਦੇਸੀ 'ਤੇ ਪਾਈ ਜਾਓਗੇ ਇਹ ਟਾਈਮ ਪੀਰੀਅਡ ਵੱਧ ਲਈ ਜਾਊ, ਫਿਰ ਇਹ ਆਂਡੇ 'ਤੇ ਨਹੀਂ ਆਉਣਾ ਸੱਤ ਅੱਠ ਮਹੀਨੇ, ਫਿਰ ਆਪਣਾ ਟਾਈਮ ਲੰਘ ਜੂ, ਫਿਰ ਫਾਇਦਾ ਕੋਈ ਨਹੀਂ, ਖਰਚਾ ਵੱਧ ਮੂਹਰੇ ਜੇ ਲੰਘ ਜੂਗਾ ਆਪਣਾ।
ਹੂੰ। ਇੱਕ ਦਿਨ ਦਾ ਬੱਚਾ ਬਾਈ ਜਦੋਂ ਤੱਕ ਮੁਰਗੀ ਨੇ ਆਂਡੇ ਤੇ ਜਾਣਾ ਪੰਜ ਛੇ ਮਹੀਨਿਆਂ 'ਚ, ਕਿੰਨਾ ਖਰਚਾ ਖਾ ਜਾਂਦੀ ਹੈ ਜੇ ਡੇਲੀ ਦਾ ਆਪਾਂ ਲਾਈਏ?
ਹਾਂ, ਇੱਕ ਇੱਕ ਬਰਡ ਵੀ ਢਾਈ ਸੌ ਤੋਂ ਤਿੰਨ ਸੌ ਰੁਪਈਆ ਖਾ ਕੇ ਤਿਆਰ ਹੁੰਦਾ।
ਆਂਡੇ ਤੇ ਜਾਂਦਾ।
ਆਂਡੇ ਤੇ ਆਉਂਦਾ।
ਠੀਕ ਹੈ ਜੀ।
ਢਾਈ ਸੌ ਤਿੰਨ ਸੌ ਰੁਪਏ ਉਦੋਂ ਤੱਕ ਖਾ ਖਾ ਜਾਂਦਾ, ਯਾਨੀ ਕਿ ਇਹ ਮੰਨੋ ਆਪਾਂ ਨੂੰ ਇੱਕ ਮੁਰਗੀ ਢਾਈ ਸੌ ਤਿੰਨ ਸੌ ਦੀ ਪੈਂਦੀ।
ਠੀਕ ਹੈ ਜੀ।
ਹਾਂ
ਇੱਕ ਕਈ ਵਾਰੀ ਨਾ ਦਿੱਕਤ ਆਉਂਦੀ ਹੈ ਬਈ ਮੁਰਗੀਆਂ ਛੇ ਛੇ ਮਹੀਨਿਆਂ ਦੇ ਹੋ ਜਾਂਦੀਆਂ, ਉਹ ਆਂਡਾ ਨਹੀਂ ਲਾਉਂਦੀਆਂ ਹਨਾ।
ਹਾਂ।
ਕਈ ਕਹਿ ਦਿੰਦੇ ਆ ਵੀ ਇਹ ਹੈਚਰੀ ਵਾਲਾ ਜਾਨਵਰ ਆ ਤਾਂ ਨਹੀਂ ਆਂਡੇ ਤੇ ਆਉਂਦਾ, ਬੱਚਾ ਨਹੀਂ ਨਿਕਲਦਾ ਆਂਡੇ ਚੋਂ। ਕੋਈ ਕਹਿੰਦਾ ਵੀ ਸੇਬ ਵਾਲੀ ਮੁਰਗੀ ਦਾ ਆਂਡਾ ਹੋਵੇ ਫੇਰ ਆਂਡਾ ਦੇਊਗੀ ਮੁਰਗੀ। ਇਹ ਜਿਹੜੇ ਭਰਮ ਭੁਲੇਖੇ ਹੈਗੇ, ਇਹਦੇ ਬਾਰੇ ਵੀ ਦੱਸਿਓ ਜੀ।
ਇਹਦਾ ਵੀਰੇ ਆਂਡਾ ਦੇਣ ਦਾ ਮੇਨ, ਕਈ ਬੰਦੇ ਇਹ ਵੀ ਕਹਿੰਦੇ ਮੁਰਗੇ ਤੋਂ ਬਿਨਾਂ ਆਂਡਾ ਨਹੀਂ ਦਿੰਦੀ ਮੁਰਗੀ।
ਹੂੰ।
ਮੁਰਗੇ ਦਾ ਮੁਰਗੀ ਨਾਲ ਕੋਈ ਚੱਕਰ ਨਹੀਂ, ਮੁਰਗੇ ਤੋਂ ਬਿਨਾਂ ਮੁਰਗੀ ਆਂਡਾ ਦਿੰਦੀ ਆ। ਇਹਦੀ ਨਾ ਪ੍ਰੋਟੀਨ ਲੈਵਲ ਹੁੰਦਾ, ਜੇ ਚੌ ਚੌਦਾਂ ਤੋਂ ਸੋਲਾਂ ਪਰਸੈਂਟ ਹੋਣਾ ਚਾਹੀਦਾ, ਵੀ ਜੇ ਇਹ ਤੋਂ ਜ਼ਿਆਦਾ ਵੱਧਦਾ ਪ੍ਰੋਟੀਨ ਲੈਵਲ ਮੁਰਗੀ ਦਾ ਫੇਰ ਵੀ ਨਹੀਂ ਆਂਡਾ ਲਾਉਂਦੀ ਮੁਰਗੀ, ਜੇ ਇਹ ਤੋਂ ਘੱਟਦਾ ਫੇਰ ਵੀ ਨਹੀਂ ਆਂਡਾ ਲਾਉਂਦੀ।
ਹਾਂਜੀ।
ਇਸੇ ਲਈ ਫੀਡ ਬਣੀਆਂ ਇਹਦੇ ਵਾਸਤੇ, ਬੈਲੈਂਸ ਰੱਖਣ ਵਾਸਤੇ ਇਹਦੀ ਪ੍ਰੋਟੀਨ।
ਠੀਕ ਹੈ।
ਜੇ ਆਪਾਂ ਫੀਡ ਤੋਂ ਬੰਦ ਕਰ ਦਿੰਦੇ, ਆਪਾਂ ਕਹਿੰਦੇ ਆਪਾਂ ਆਪਦੀ ਮੱਕੀ ਦਲਾ ਲਈਏ, ਆਪਣੀ ਸੋਇਆਬੀਨ ਦਲਾ ਲਈਏ, ਇਹ ਕਰ ਲਈਏ, ਉਹ ਪਾ ਲਈ, ਸਸਤਾ ਪੈ ਜੂ, ਉਹਦੇ ਨਾਲ ਕਈ ਵਾਰੀ ਪ੍ਰੋਟੀਨ ਆਪਾਂ ਜਾਨਵਰ ਦੀ ਵਧਾ ਦਿੰਦੇ ਹਾਂ ਅਤੇ ਕਈ ਵਾਰੀ ਘਟਾ ਦਿੰਦੇ ਹਾਂ।
ਹੂੰ। ਹਾਂਜੀ।
ਜੇ ਬੈਲੈਂਸ ਨਹੀਂ ਰਹਿੰਦਾ ਫਿਰ ਉਹ ਆਂਡੇ 'ਤੇ ਨਹੀਂ ਆਉਂਦਾ ਛੇਤੀ ਛੇਤੀ।
ਠੀਕ। ਠੀਕ ਆ ਬਾਈ।
ਹਾਂਜੀ।
ਹੁਣ ਬਾਈ ਦੱਸ ਦਿਓ, ਜੇ ਕਿਸੇ ਨੇ ਤੁਹਾਡੇ ਕੋਲੋਂ ਚੂਚਾ ਆਰਡਰ ਕਰਨਾ ਹੈਗਾ, ਕਿਵੇਂ ਆਰਡਰ ਲੈਂਦੇ ਹੋ ਤੁਸੀਂ? ਐਡਵਾਂਸ ਪੇਮੈਂਟ ਹੁੰਦੀ ਆ? ਜੇ ਕਿਸੇ ਨੇ ਦੂਰ ਮੰਗਵਾਉਣਾ, ਉਹਦੀ ਪਹੁੰਚ ਕਿਵੇਂ ਕਰਦੇ ਹੋ ਜਾਂ ਇੱਥੇ ਲੈ ਕੇ ਜਾਣਾ ਪੈਂਦਾ ਆ ਕੇ?
ਇੱਦਾਂ ਜੀ ਐਡਵਾਂਸ ਬੁੱਕ ਜ਼ਰੂਰ ਹੋਊਗਾ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਜੇ ਡਬਲ ਐਫ ਜੀ ਅਤੇ ਆਰ I R ਲੈਣਾ, ਉਹਦੀ ਪੰਦਰਾਂ ਤੋਂ ਵੀਹ ਦਿਨ ਪਹਿਲਾਂ ਐਡਵਾਂਸ ਬੁੱਕ ਆ।
ਹਾਂਜੀ।
ਜੇ ਬਲੈਕ ਐਸਟਰਲੋਪ ਲੈਣਾ, ਉਹਦੀ ਢਾਈ ਤੋਂ ਤਿੰਨ ਮਹੀਨੇ ਪਹਿਲਾਂ ਐਡਵਾਂਸ ਬੁੱਕ ਹੈ। ਅਤੇ ਘੱਟੋ ਘੱਟ ਮਿਨੀਮਮ ਬੈਲੈਂਸ ਹਜ਼ਾਰ ਰੁਪਈਆ ਐਡਵਾਂਸ ਭੇਜ ਕੇ, ਉਹਦਾ ਸਕਰੀਨਸ਼ਾਟ ਭੇਜ ਕੇ ਨਾਲ ਆਪਦਾ ਪਤਾ, ਐਡਰੈਸ ਸਾਰਾ ਕੁਝ WhatsApp ਕਰ ਦਿਓ। ਜੇ ਲੈ ਕੇ ਜਾਓਗੇ ਉਹ ਵੀ ਬੈਸਟ ਆ, ਤੁਸੀਂ ਲਿਜਾ ਸਕਦੇ ਹੋ ਆਪਦੇ ਖਰਚੇ।
ਠੀਕ ਹੈ ਜੀ।
ਜੇ ਤੁਸੀਂ ਚਾਹੁੰਦੇ ਭੇਜਦੇ, ਭੇਜਿਆ ਵੀ ਜਾਊਗਾ, ਉਹਦਾ ਦਸ ਰੁਪਈਏ ਕਿਲੋਮੀਟਰ ਦਾ ਖਰਚਾ ਲੱਗੂ।
ਠੀਕ ਹੈ ਜੀ।
ਹਾਂ, ਕਿਤੇ ਵੀ ਮੰਗਵਾ
ਉਹ ਤੁਸੀਂ ਜਿਹੜਾ ਬੱਚਾ ਅਗਲੇ ਦੇ ਘਰੇ ਪਹੁੰਚਦਾ ਕਰ ਦਿਓਗੇ?
ਪਹੁੰਚਦਾ ਕਰੋ, ਦਸ ਰੁਪਈਏ ਕਿਲੋਮੀਟਰ ਦਾ ਖਰਚਾ ਪਊਗਾ।
ਤੰਦਰੁਸਤ ਬੱਚਾ ਹੋਊਗਾ ਵਧੀਆ।
ਬਿਲਕੁਲ ਤੰਦਰੁਸਤ ਜੀ।
ਅੱਜ ਕੱਲ੍ਹ ਬਈ ਠੱਗੀਆਂ ਵੀ ਬਹੁਤ ਚੱਲਦੀਆਂ, ਕਈ ਕਹਿੰਦੇ ਵੀ ਬੱਚੇ ਮਿਕਸ ਕਰਕੇ ਦੇ ਜਾਂਦੇ ਆ ਲੋਕ ਹਨਾ, ਉਹ ਦੱਸ ਦਿਓ ਵੀ ਕੋਈ ਉੱਦਾਂ ਦਾ ਚੱਕਰ ਤਾਂ ਨਹੀਂ ਹੋਊਗਾ?
ਹੂੰ। ਨਹੀਂ ਵੀਰੇ, ਉਹਦੀ ਸੌ ਪਰਸੈਂਟ ਗਰੰਟੀ ਹੋਊ ਆਪਣੀ ਪਿਓਰ ਦੀ। ਹਾਂ।
ਠੀਕ ਹੈ ਬਾਈ, ਆਪਣਾ ਨੰਬਰ ਬੋਲ ਦਿਓ ਜੀ ਇੱਕ ਵਾਰ।
ਨੰਬਰ ਆਪਣਾ ਪਚਾਨਵੇਂ ਨੌ ਸੌ ਇੱਕੀ ਬੱਤੀ ਪੰਜ ਸੌ ਛੱਤੀ ਹੈ ਅਤੇ ਐਡਰੈਸ ਆਪਣਾ ਹੈਗਾ ਜੀ ਪਿੰਡ ਚਨਾਰਥਲ, ਜ਼ਿਲ੍ਹਾ ਬਠਿੰਡਾ, ਬਠਿੰਡਾ ਮਾਨਸਾ ਰੋਡ ਦੇ ਉੱਤੇ ਪਿੰਡ ਪੈਂਦਾ ਆਪਣਾ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਹਾਂਜੀ, ਧੰਨਵਾਦ।